ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਫਿਰ ਇੱਕ ਨਵਾਂ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ ਤੇ ਨੁਕਤਾ ਵੀ ਲੈ ਕੇ ਆਈ ਹਾਂ। ਜਿਵੇਂ ਆਪਣੇ ਕੋਲ ਕਈ ਵਾਰੀ ਕੱਪੜਾ ਘੱਟ ਬਚ ਜਾਂਦਾ ਬਾਂਹ ਦਾ, ਉਹਨੂੰ ਆਪਾਂ ਥੋੜ੍ਹੀ ਜਿਹੀ ਲੰਬੀ ਬਾਂਹ ਕਰਨ ਦਾ ਕੀ ਤਰੀਕਾ ਹੈ, ਨਾਲੇ ਆਪਣੀ ਬਾਂਹ ਵੀ ਸੋਹਣੀ ਲੱਗੇ, ਡਿਜ਼ਾਈਨ ਦਾ ਡਿਜ਼ਾਈਨ ਬਣ ਜੇ, ਨਾਲੇ ਆਪਣੀ ਬਾਜੂ ਦੀ ਲੰਬਾਈ ਵੱਧ ਜੇ। ਇਸ ਤਰ੍ਹਾਂ ਮੈਨੇ ਬਾਂਹ ਲੈ ਲਈ, ਕਟਿੰਗ ਕੀਤੀ ਹੋਈ ਸੀ ਤੇ ਉਹਦੇ ਉੱਤੇ ਮੈਨੇ ਪਾਈਪਿੰਗ ਰੱਖੀ। ਕੋਈ ਵੀ ਤੁਸੀਂ ਮੈਚ ਕਰਦੀ ਪਾਈਪਿੰਗ ਰੱਖ ਸਕਦੇ ਹੋ, ਮੇਰੇ ਸੂਟ ਨਾਲ ਮੈਚ ਕਰਦੀ ਸੀ, ਇਹ ਮੈਨੇ ਰੱਖ ਲਈ। ਇਸ ਨੂੰ ਮੈਂ ਇਸ ਤਰ੍ਹਾਂ ਉੱਪਰ ਰੱਖ ਕੇ, ਉਲਟੇ ਪਾਸੇ ਰੱਖ ਕੇ ਸਿਉਣ ਲਗਾ ਲਾਂਗੀ, ਜਮੀ ਕੋਰਨਰ 'ਤੇ ਰੱਖ ਕੇ, ਤਾਂ ਕਿ ਆਪਣੇ ਕੋਲ ਤੇ ਕੱਪੜਾ ਪਹਿਲਾਂ ਹੀ ਘੱਟ ਏ। ਇਸ ਕਰਕੇ ਆਪਾਂ ਇਸ ਤਰ੍ਹਾਂ ਰੱਖ ਕੇ ਇਸ ਨੂੰ ਇੱਕ ਸਿਉਣ ਲਗਾ ਲਈਏ। ਲੈਸ ਨੂੰ ਅੰਦਰਲੇ ਪਾਸੇ ਰੱਖ ਕੇ ਬਾਹਰਲੇ ਪਾਸੇ ਆਪਾਂ ਨੇ ਸਿਉਣ ਲਗਾ ਲੈਣੀ ਹੈ। ਇਹ ਆਪਾਂ ਵੇਸਟ ਕੱਟ ਦਿੰਨੇ ਆ। ਤੇ ਹੁਣ ਜਿਹੜਾ ਆਪਾਂ ਨੇ ਜਿੰਨੀ ਵੀ ਤੁਹਾਡੀ ਬਾਜੂ ਦੀ ਲੰਬਾਈ ਹੋਵੇ ਓਨਾ ਕੱਪੜਾ ਲੈਣਾ ਹੈ, ਵੱਧ ਰੱਖਣਾ ਹੋਵੇ ਜਿੰਨਾ ਤੁਸੀਂ। ਇਹ ਕੰਨੀ ਵਾਲਾ ਪਾਸਾ ਮੈਂ ਅੰਦਰਲੇ ਪਾਸੇ ਕਰ ਦੇਣੀ ਆ ਤਾਂ ਕਿ ਆਪਣੇ ਧਾਗੇ ਨਾ ਨਿਕਲਣ। ਇਸ ਤਰ੍ਹਾਂ ਕਰਕੇ ਇਹਦੇ ਉੱਤੇ ਆਪਾਂ ਬਰੀਕ ਵਖੇ ਨਾਲ ਇੱਕ ਸਿਉਣ ਲਗਾ ਲਾਂਗੇ, ਦੱਬ ਦਾਂਗੇ ਇਸ ਨੂੰ, ਪਾਈਪਿੰਗ ਨੂੰ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਉੱਪਰ ਸਿਉਣ ਲਗਾ ਲਾਂਗੇ ਬਰਾਬਰ ਕਰਕੇ। ਤੁਹਾਡੀ ਬਾਂਹ ਵੀ ਲੰਬੀ ਹੋ ਜੂਗੀ ਤੇ ਸੋਹਣੀ ਵੀ ਲੱਗੂਗੀ ਬਣੀ ਹੋਈ ਚੀਜ਼। ਇਸ ਤਰ੍ਹਾਂ ਇਹ ਆਪਾਂ ਫਾਲਤੂ ਕੱਪੜੇ ਨੂੰ ਕਟਿੰਗ ਕਰ ਦਾਂਗੇ। ਤੇ ਹੁਣ ਆਪਾਂ ਇਹ ਬਣ ਗਈ, ਆਪਣੀ ਬਾਂਹ ਤਿਆਰ ਹੋ ਗਈ। ਤੇ ਹੁਣ ਆਪਾਂ ਇਸ ਦੇ ਉੱਪਰ ਉਲਟਾ ਪਾਸਾ ਕਰਾਂਗੇ ਕੱਪੜੇ ਦਾ, ਇਹ ਵਾਲੀ ਪਾਈਪਿੰਗ ਲਗਾਵਾਂਗੇ ਆਪਾਂ ਕੱਪੜੇ ਨੂੰ ਉਲਟਾ ਕਰਕੇ। ਉਲਟਾ ਕਰਕੇ ਕੱਪੜੇ ਨੂੰ ਉਸੇ ਤਰ੍ਹਾਂ ਹੀ ਆਪਾਂ ਅੰਦਰਲੇ ਪਾਸੇ ਪਾਈਪਿੰਗ ਲਗਾਵਾਂਗੇ। ਅੰਦਰਲੇ ਪਾਸੇ ਮੂੰਹ ਕਰਕੇ ਬਾਹਰਲੇ ਪਾਸੇ ਸਿਉਣ ਲਗਾਵਾਂਗੇ ਆਪਾਂ ਇਸ ਤਰ੍ਹਾਂ ਸਿਉਣ ਲਗਾ ਕੇ। ਤੇ ਹੁਣ ਆਪਾਂ ਇਸ ਨੂੰ ਸਿੱਧੀ ਕਰ ਲਾਂਗੇ। ਸਿੱਧੀ ਕਰਕੇ ਆਪਾਂ ਇਸ ਤਰ੍ਹਾਂ ਜਿੰਨਾ ਕੁ ਆਪਾਂ ਨੇ ਕੱਪੜੇ ਦੀ ਰੱਖਣੀ ਹੋਵੇ ਤੇ ਆਪਾਂ ਇਸ ਦੇ ਉੱਤੇ ਵੀ ਇੱਕ ਬਰੀਕ ਵਖੇ ਨਾਲ ਸਿਉਣ ਲਗਾ ਲਾਂਗੇ। ਉਹਦੇ ਨਾਲ ਨਾਲ ਹੀ ਬਿਲਕੁਲ ਲਗਾਣੀ ਹੈ, ਜਿਹੜੀ ਦੂਸਰੀ ਸਿਉਣ ਲਗਾਈ ਸੀ ਉਹਦੇ ਉੱਪਰ ਹੀ ਇਸ ਤਰ੍ਹਾਂ ਲਗਾ ਕੇ। ਤੇ ਹੁਣ ਆਪਾਂ ਇਸ ਨੂੰ ਫੋਲਡ ਕਰ ਦਾਂਗੇ, ਇਹ ਮੋਟੇ ਵਖੇ ਨਾਲ ਕਰ ਦਾਂਗੇ ਤਾਂ ਕਿ ਆਪਣੀ ਬਾਅਦ ਵਿੱਚ ਤਰਪਾਈ ਹੋ ਸਕੇ। ਇਸ ਤਰ੍ਹਾਂ ਬਿਲਕੁਲ ਹੀ ਸੌਖੇ ਤਰੀਕੇ ਨਾਲ ਤੁਸੀਂ ਬਾਂਹ ਲੰਬੀ ਕਰ ਸਕਦੇ ਹੋ।
ਇਸ ਤਰ੍ਹਾਂ ਦੇਖੋ, ਆਪਣੀ ਬਾਜੂ ਵੀ ਲੰਬੀ ਹੋ ਗਈ ਤੇ ਬਾਂਹ ਸੋਹਣੀ ਵੀ ਲੱਗਣ ਲੱਗ ਗਈ, ਜਿਵੇਂ ਪਲੇਨ ਜਿਹੀ ਸੀ ਤੇ ਅੱਛੀ ਗ੍ਰੇਸ ਵੀ ਪੈਣ ਲੱਗ ਗਈ ਇਹਦੀ। ਇਸ ਤਰ੍ਹਾਂ ਆਪਣੀ ਤਿਆਰ ਹੋ ਗਈ ਏ, ਲੰਬਾਈ ਵੀ ਵੱਧ ਗਈ ਬਾਜੂ ਦੀ। ਤੇ ਹੁਣ ਆਪਾਂ ਇਸ ਨੂੰ ਜਿੰਨਾ ਵੀ ਤੁਸੀਂ ਬਾਂਹ ਦੀ ਚੌੜਾਈ ਰੱਖਣੀ ਉਨੀ ਰੱਖ ਕੇ ਸਿਉਣ ਲਗਾ ਲੈਣੇ, ਫਿਟਿੰਗ ਕਰ ਲੈਣੀ ਆ ਬਾਜੂ ਦੀ। ਜੇ ਮੇਰਾ ਤਰੀਕਾ ਇਹ ਵਧੀਆ ਲੱਗਿਆ ਤੁਹਾਨੂੰ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰ ਦਿਆ ਜੀ। ਇਸ ਤਰ੍ਹਾਂ ਤੁਸੀਂ ਆਪਣੀ ਬਾਜੂ ਦੀ ਕੋਈ ਵੀ ਕੱਪੜਾ ਘੱਟ ਬਚਿਆ ਹੋਵੇ, ਕਈ ਵਾਰੀ ਆਪਣੇ ਸੂਟ 'ਚੋਂ ਘੱਟ ਕੱਪੜਾ ਬਚ ਜਾਂਦਾ ਏ ਤੇ ਆਪਾਂ ਉਸ ਦੀ ਪੌਣੀ ਬਾਂਹ ਕਰਨੀ ਹੁੰਦੀ ਏ ਕਸਟਮਰ ਦੀ, ਉਹ ਆਪਾਂ ਨੀਵੀਂ ਕਰ ਸਕਦੇ ਹਾਂ ਇਸ ਤਰ੍ਹਾਂ ਡਿਜ਼ਾਈਨ ਬਣਾ ਕੇ। ਅੱਜ ਕੱਲ੍ਹ ਤਾਂ ਵੈਸੇ ਵੀ ਬਹੁਤ ਤਰੀਕੇ ਚੱਲ ਰਹੇ ਨੇ, ਇਹ ਛੋਟਾ ਜਿਹਾ ਤਰੀਕਾ ਮੇਰਾ ਵੀ ਏ। ਇਸ ਤਰ੍ਹਾਂ ਦੇਖੋ, ਤੁਹਾਡੀ 3 ਇੰਚ ਵਾਂਗੂ ਬਾਂਹ ਲੰਬੀ ਵੀ ਹੋ ਗਈ ਤੇ ਸੋਹਣੀ ਵੀ ਲੱਗਣ ਲੱਗ ਗਈ ਬਣੀ ਹੋਈ। ਇਸ ਤਰ੍ਹਾਂ ਦੇ ਛੋਟੇ ਛੋਟੇ ਟਿਪਸ ਵਾਸਤੇ ਮੈਨੂੰ ਫੋਲੋ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰ ਲਿਓ ਪਲੀਜ਼। ਜੇ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ ਤੁਹਾਨੂੰ ਤਾਂ ਮੈਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਆਪਣੀ ਇਹ ਦੇਖੋ ਜੀ, ਬਾਂਹ ਆਪਣੀ 16 ਇੰਚ ਤਿਆਰ ਹੋ ਗਈ ਏ। ਪਹਿਲਾਂ ਆਪਣੀ ਸੀ 13.5 ਇੰਚ, 13.5 ਇੰਚ ਤਿਆਰ ਸੀ ਆਪਣੀ ਬਾਂਹ ਬਣਦੀ ਸੀ ਤੇ ਆਪਣੀ ਹੁਣ ਇਹ 16.5 ਇੰਚ ਤਿਆਰ ਹੋ ਗਈ ਏ।